ਆਜੋ ਗੱਲਬਾਤ ਕਰਦੇ ਹਾਂ ਜੀ ਅੱਜ ਮੇਨ ਟੌਪਿਕ ਤੇ। ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਵੇਖ ਲਿਓ, ਵੀਡੀਓ ਵੇਖ ਕੇ ਧਿਆਨ ਦੇ ਨਾਲ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਅੱਛੀ ਲੱਗੀ ਇਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਨਾਲ ਸੁਪਰ thanks ਦਾ ਆ ਰਿਹਾ ਤੁਹਾਡੇ ਕੋਲੇ ਆਪਸ਼ਨ, ਉਸ ਤੇ ਜੇ ਤੁਸੀਂ ਧੰਨਵਾਦ ਕਰਨਾ ਚਾਹੁੰਦੇ ਹੋ ਤਾਂ ਸੁਪਰ thanks ਤੇ ਵੀ ਤੁਸੀਂ ਕਰ ਸਕਦੇ ਹੋ। ਗੱਲਬਾਤ ਕਰਦੇ ਹਾਂ ਕਿ ਜਦੋਂ ਪੰਜਾਬ ਹੀ ਕਰਜ਼ਾ ਮੁਕਤ ਨਹੀਂ ਹੈਗਾ ਤਾਂ ਆਮ ਇਨਸਾਨ ਕਰਜ਼ਾ ਮੁਕਤ ਕਿੱਥੋਂ ਹੋ ਜਾਵੇਗਾ, ਕਿਉਂਕਿ ਪੰਜਾਬ ਸਰਕਾਰ ਵੀ ਕਰਜ਼ਾ ਉਤਾਰਨ ਦੇ ਲਈ ਹੋਰ ਕਰਜ਼ਾ ਵੀ ਚੱਕ ਲੈਂਦੀ ਹੈ ਤੇ ਇੱਕ ਇੱਥੇ ਆਮ ਇਨਸਾਨ ਨੂੰ ਕਰਜ਼ਾ ਲੈਣ ਵਾਸਤੇ, ਲੋਨ ਲੈਣ ਵਾਸਤੇ ਥਾਂ ਥਾਂ ਧੱਕੇ ਖਾਣੇ ਪੈਂਦੇ ਨੇ। ਜੇ ਪ੍ਰਾਈਵੇਟ ਹੁੰਦੇ ਨੇ ਤਾਂ ਉਹਦੇ 'ਚ ਲੋਨ ਦੀ ਇੰਟਰਸਟ ਉਹ ਜ਼ਿਆਦਾ ਹੋ ਜਾਂਦਾ। ਸਰਕਾਰੀ ਦੇ ਵਿੱਚ, ਸਰਕਾਰੀ ਬੈਂਕਾਂ ਦੇ ਵਿੱਚ ਨਹੀਂ ਮਿਲਦਾ ਛੇਤੀ ਛੇਤੀ ਲੋਨ। ਪਚਾਨਵੇਂ ਪਰਸੈਂਟ ਲੋਕ ਕਰਜ਼ੇ ਦੇ ਵਿੱਚ ਨੇ। ਦੇਖਣ ਦੇ ਵਿੱਚ ਨਹੀਂ ਲੱਗਦਾ, ਹਰ ਬੰਦਾ ਹੱਸਦਾ ਖੇਡਦਾ ਰਹਿੰਦਾ, ਪਰ ਉਹ ਕਿੰਨੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਇਹ ਉਹਨੂੰ ਉਹਨੂੰ ਪਤਾ ਹੁੰਦਾ ਜਾਂ ਉਹ ਪਰਮਾਤਮਾ ਨੂੰ ਪਤਾ ਹੁੰਦਾ। ਹਰ ਬੰਦਾ ਕਿਸੇ ਨਾ ਕਿਸੇ ਚੀਜ਼ ਨਾਲ ਜੂਝ ਰਿਹਾ ਹੁੰਦਾ। ਕੋਈ ਬੰਦਾ ਬਿਮਾਰੀਆਂ ਨਾਲ ਜੂਝ ਰਿਹਾ, ਕੋਈ ਬੰਦਾ ਆਪਦੇ ਜਿਹੜੇ ਘਰ ਦੇ ਹਾਲਾਤ ਨੇ ਉਹਦੇ ਨਾਲ ਜੂਝ ਰਿਹਾ ਹੁੰਦਾ, ਕੋਈ ਆਪਦੀ ਗਰੀਬੀ ਨਾਲ ਜੂਝ ਰਿਹਾ ਹੁੰਦਾ, ਕੋਈ ਆਪਦੇ ਕਰਜ਼ੇ ਦੇ ਕਾਰਨ ਜੂਝ ਰਿਹਾ ਹੁੰਦਾ। ਹਰ ਬੰਦਾ ਕਿਸੇ ਨਾ ਕਿਸੇ ਚੀਜ਼ ਵਿੱਚ ਜਾਂ ਕਿਸੇ ਦੇ ਹਾਲਾਤ ਇਦਾਂ ਦੇ ਹੁੰਦੇ ਨੇ, ਹਰ ਇੱਕ ਨਾਲ ਕੋਈ ਨਾ ਕੋਈ ਜੂਝ ਰਿਹਾ ਹੁੰਦਾ। ਇਹ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹਿਣੀ ਆ। ਬਹੁਤ ਬੰਦਿਆਂ ਦੇ ਟੈਨਸ਼ਨਾਂ ਪਰ ਸ਼ੋਅ ਨਹੀਂ ਹੁੰਦੀ, ਉਹ ਹੱਸਦੇ ਰਹਿੰਦੇ ਨੇ, ਪਰ ਬਹੁਤੇ ਬੰਦੇ ਮਜ਼ਾਕ ਵੀ ਬਹੁਤ ਉਡਾਉਂਦੇ ਨੇ। ਜੇ ਕਿਸੇ ਸਿਰ ਪੈਸੇ ਹੋਣ ਜਾਂ ਜੇ ਕਿਸੇ ਕੋਲ ਪੈਸਾ ਨਾ ਹੋਵੇ ਜਾਂ ਜਾਂ ਕੋਈ ਕੰਜੂਸਪੁਣਾ ਕਰਦਾ ਹੋਵੇ, ਕਿਸੇ ਤਰ੍ਹਾਂ ਦਾ ਵੀ ਇਨਸਾਨ ਇੱਕ ਦੂਜੇ ਨੂੰ ਵੇਖ ਕੇ ਨਹੀਂ ਜਰਦਾ। ਕਿਸੇ ਸਿਰ ਕੋਈ ਪੈਸੇ ਟੁੱਟਦੇ ਨੇ ਤਾਂ ਉਹ ਲਾਹਨਤਾਂ ਹੋ ਜੀਆਂ ਆਪਦੇ ਹਿਸਾਬ ਦੇ ਨਾਲ ਪਾਉਣ ਲੱਗ ਜਾਂਦਾ, ਹਾਲਾਂਕਿ ਉਹ ਆਪ ਵੀ ਇਸ ਨਾਲ ਜੂਝ ਰਹੇ ਹੁੰਦੇ ਆ ਜਾਂ ਨਿਕਲ ਗਏ ਹੁੰਦੇ ਆ ਜਾਂ ਉਹ ਮਾੜਾ ਟਾਈਮ ਉਹ ਦੇਖ ਚੁੱਕੇ ਹੁੰਦੇ ਆ।
ਤਾਂ ਉਹਨਾਂ ਨੇ ਉਹ ਕਸਰ ਨਹੀਂ ਕੋਈ ਛੱਡਣੀ ਬੋਲਣ ਦੀ। ਪਰ ਦੁੱਖ ਸੁੱਖ ਆ ਇਹ ਇਸੇ ਤਰ੍ਹਾਂ ਹੀ ਚੱਲਦੇ ਵੀ ਰਹਿੰਦੇ ਆ। ਜੇ ਅੱਜ ਕੋਈ ਇਨਸਾਨ ਜ਼ਿਆਦਾ ਦੁਖੀ ਆ ਤਾਂ ਇਸੇ ਤਰ੍ਹਾਂ ਨਹੀਂ ਹੈਗਾ ਕਿ ਉਹ ਦੁਖੀ ਰਹੂਗਾ ਸਾਰੀ ਉਮਰ, ਸੁਖੀ ਵੀ ਹੋਊਗਾ ਉਹ। ਇਹ ਜ਼ਿੰਦਗੀ ਇੱਕ ਵਾਰ ਸਾਰਾ ਕੁਝ ਆ ਜੀਵਨ ਦੇ ਵਿੱਚ ਜਿਹੜਾ ਜੀਵਨ ਮਿਲਿਆ ਨਾ, ਇਹਦੇ ਵਿੱਚੋਂ ਸਭ ਕੁਝ ਦਿਖਾ ਕੇ ਲੈ ਕੇ ਜਾਂਦੀ ਹੈ ਇਹਨੂੰ। ਐ ਨਹੀਂ ਕੋਈ ਬੰਦਾ ਦੁੱਖ 'ਚ ਹੀ ਵਗ ਜੂਗਾ। ਮਿਹਨਤ ਵਾਲਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ ਆਪਣੇ ਆਪ ਦੇ ਵਿੱਚ ਕਿ ਅਸੀਂ ਕੁਝ ਕਰ ਸਕਦੇ ਹਾਂ, ਤਾਂ ਉਹ ਬੰਦਾ ਕਰਦਾ ਮਿਹਨਤ, ਤਾਂ ਸਾਰਾ ਕੁਝ ਪਾ ਕੇ ਵੀ ਜਾਂਦਾ। ਮਿਹਨਤ ਕਰਨੀ ਨਾ ਛੱਡੋ। ਜਿਨ੍ਹਾਂ ਨੇ ਬੋਲਣਾ, ਤੁਹਾਨੂੰ ਗਲਤ ਕਹਿਣਾ, ਉਹਨਾਂ ਨੇ ਤੁਹਾਨੂੰ ਕਹੀ ਜਾਣਾ। ਤੁਸੀਂ ਚਾਹੇ ਲੱਖ ਚੰਗੇ ਬਣ ਜਾਵੋ, ਚਾਹੇ ਉਹਨਾਂ ਦਾ ਤੁਸੀਂ ਲੱਖ ਚੰਗਾ ਕਰ ਲਵੋ, ਪਰ ਉਹਨਾਂ ਨੇ ਫੇਰ ਵੀ ਤੁਹਾਨੂੰ ਮਾੜੇ ਕਹੀ ਜਾਣਾ। ਇਹ ਤਾਂ ਹਰ ਰੋਜ਼ ਦੀ ਰੇਸ਼ੋ ਹੈ। ਹਰ ਰੋਜ਼ ਕੋਈ ਨਾ ਕੋਈ ਇਨਸਾਨ ਆਪਣੇ ਆਪ ਨੂੰ ਖਤਮ ਕਰ ਲੈਂਦਾ ਟੈਨਸ਼ਨਾਂ ਦੇ ਵਿੱਚ। ਹਾਲਾਂਕਿ ਜ਼ਿੰਦਗੀ ਜੇ ਸਮਝੇ ਤਾਂ ਇਹ ਜ਼ਿੰਦਗੀ ਖੇਡਣ ਵਾਸਤੇ ਹੀ ਮਿਲੀ ਆ, ਇਸ ਨੂੰ ਇੰਜੋਏ ਕਰੋ। ਸੁੱਖ ਦੁੱਖ ਜ਼ਿੰਦਗੀ ਦੇ ਵਿੱਚ ਆਉਣੇ ਆਉਂਦੇ ਜਾਂਦੇ ਰਹਿੰਦੇ ਨੇ। ਉਸ ਪਰਮਾਤਮਾ ਦੀ ਨਿਗਾਹ ਦੇ ਵਿੱਚ ਨਾ ਬੁਰੇ ਹੋਵੋ। ਇਨਸਾਨ ਇੱਕ ਦੂਜੇ ਨੂੰ ਕਦੇ ਚੰਗਾ ਕਹਿ ਨਹੀਂ ਸਕਦਾ, ਇਹ ਨਹੀਂ ਹੋ ਸਕਦਾ ਕਿ ਇਨਸਾਨ ਇੱਕ ਦੂਜੇ ਨੂੰ ਚੰਗਾ ਕਹਿ ਲੇ। ਮੂੰਹ ਤੇ ਕਹਿ ਦੇਣਗੇ, ਪਰ ਪਿੱਠ ਪਿੱਛੇ ਹਮੇਸ਼ਾ ਛੁਰੀਆਂ ਹੀ ਵੱਜਦੀਆਂ ਨੇ। ਸੋ ਆਪਦੀ ਮਿਹਨਤ ਲਗਾਤਾਰ ਕਰਦੇ ਰਹੋ, ਟੈਨਸ਼ਨ ਲੈਣੀ ਛੱਡ ਦੇਵੋ। ਜੋ ਕੁਝ ਹੋਣਾ ਉਹ ਹੋ ਹੀ ਜਾਣਾ। ਕਿੰਨੇ ਆ ਗਏ ਇੱਥੇ, ਕਿੰਨੇ ਚਲੇ ਜਾਂਦੇ ਆ। ਜਿਵੇਂ ਕਹਿੰਦੇ ਹਰਭਜਨ ਮਾਨ ਨੇ ਗਾਣਾ ਗਾਇਆ ਕਿ ਜੱਗ ਜੰਕਸ਼ਨ ਰੇਲਾਂ ਦਾ, ਇੱਕ ਆਵੇ ਇੱਕ ਜਾਵੇ। ਇਸੇ ਤਰ੍ਹਾਂ ਹੀ ਚੱਲੀ ਜਾਣਾ, ਕਿਸੇ ਨੇ ਆਉਣਾ, ਕਿਸੇ ਨੇ ਜਾਣਾ, ਕਿਸੇ ਨੇ ਨਿੰਦੀ ਜਾਣਾ, ਕਿਸੇ ਨੇ ਕੋਈ ਚੰਗਾ ਤਾਂ ਬਹੁਤ ਘੱਟ ਕਹਿੰਦੇ ਨੇ। ਹਰ ਬੰਦਾ ਮਾੜਾ ਕਹਿਣ ਦੀ ਕੋਸ਼ਿਸ਼ ਹੀ ਕਰਦਾ, ਹਰ ਥਾਂ ਤੇ ਨਿੰਦਣ ਦੀ ਕੋਸ਼ਿਸ਼ ਕਰਦਾ। ਪਰ ਯਾਰ ਖੁਸ਼ ਰਹਿਣਾ ਸਿੱਖਿਆ ਕਰੋ ਆਪਣੇ ਆਪ ਦੇ ਵਿੱਚ। ਇਹ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹਿਣੀ ਆ ਜਿੰਨਾ ਚਿਰ ਸਾਹ ਚੱਲਦੇ ਨੇ। ਜਿੱਦੇ ਸਾਹ ਮੁੱਕ ਗਏ, ਸਾਰਾ ਕੁਝ ਇਹ ਖਤਮ ਹੋ ਜਾਣਾ। ਇੱਕ ਗੱਲ ਯਾਦ ਰੱਖਿਓ, ਜਿੱਦੇ ਸਾਹ ਮੁੱਕ ਗਏ ਸਭ ਕੁਝ ਚਲੇ ਜਾਣਾ। ਤੇ ਜਿੰਨਾ ਚਿਰ ਸਾਹ ਨੇ ਖੁਸ਼ ਰਹੋ, ਆਬਾਦ ਰਹੋ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ, ਚੰਗਾ ਮਾੜਾ ਜ਼ਿੰਦਗੀ ਦੇ ਵਿੱਚ ਹੁੰਦਾ ਰਹਿੰਦਾ। ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਸਭ ਕੁਝ ਹੌਲੀ ਹੌਲੀ ਸੈੱਟ ਹੋ ਜਾਂਦਾ।